ਕੀ ਹੋਇਆ ਚੰਨਾ ਹੈ? ਨਹੀਂ ਯਾਰ।
ਆ ਜਿੱਥੇ ਜਾਣ ਡਿਆ ਉੱਥੇ ਪਿੱਛੋਂ ਦੀਦਾ ਕੀ ਆ? ਇੱਥੋਂ ਦੀਦਾ ਸਾਰਾ ਕੁਝ ਦੀਦਾ ਸੀ। ਅਸੀਂ ਇੱਥੇ ਬਣਾਉਂਦੇ ਖੜ ਕੇ ਤੇ ਨਾਲੇ ਚੱਲ ਗਿਆ ਤੇ ਤੇਰੇ ਕੋਲ ਦਿਖਣਾ ਹੀ ਆ।
ਓਹੋ, ਮੈਂ ਕੱਲਾ ਕਾਲਜ ਲਾਉਂਦੇ ਦਿਖਾਉਣਾ ਸੀ।
ਇੱਥੇ ਨੇੜੇ ਕਰ ਲਾ, ਇੱਥੇ ਨੇੜੇ ਕਰ ਲਾ, ਕਲੋਜ਼ ਮਾਰ ਇੱਥੇ।
ਓਏ ਐਦਾਂ ਐਦਾਂ ਰਹਿੰਦੀ ਹੈ ਨਾ, ਐਦਾਂ ਉੱਤੋਂ ਹੋ ਜਾਂਦਾ। ਇਹਦਾ ਥੱਲੇ ਮੈਂ ਪੂਰਾ ਪੱਧਰਾ ਪਿਆ ਦਾ ਬੈਠੇ ਦਾ ਹੈਂ।
ਉਹ ਨਾਲ ਇੱਥੋਂ ਦਿਖਾਇਆ, ਇੱਥੋਂ ਦਿਖਾਇਆ, ਨਾਲ ਹੀ ਖੋਲਤਾ ਫਰੇਮ। ਹੋਰ ਬੁੜੀਆਂ ਆ ਗਈਆਂ ਤੇ ਦਿਖਾਇਆ ਕਿ ਬਾਅਦ ਚ ਪੱਧਰਾ ਉੱਤੇ ਰਹਿ ਗਿਆ।
ਉਹਨੂੰ ਕਹ ਸਾਈਡ ਤੇ ਹੋ ਜਾ ਯਾਰ ਮਾੜਾ ਜਿਹਾ। ਉਹ ਦੇ ਲਈ ਤੁਰਿਆ ਆਉਂਦਾ ਕੈਮਰਾ ਫੱਟ ਫੱਟ। ਹੁਣ ਉੱਥੇ ਹੀ ਨਾ, ਤੈਨੂੰ ਮੈਂ ਦੱਸਾਂ, ਜੇ ਉੱਠਿਆ ਨਾ ਦੇਖੀ ਬਣਦਾ ਕੀ ਆ।
ਬੰਦੇ ਪਹੁੰਚ ਤਾਂ ਬਾਅਦ ਮੈਂ ਕਿਹਾ ਸਾਡਾ ਬੰਦਾ ਪਹੁੰਚ ਗਿਆ।
ਹੋਰ
ਜਾ ਲੈ ਜਾ ਥੋੜੇ ਚੱਲ ਤਾਰ।
ਉਹ ਮੈਂ ਆ ਹੀ ਜਾਣਾ ਬਸ।
ਤਿਆਰ ਹੋਇਆ।
ਉਧਰ ਹੀ ਸਹੀ ਆ ਭਰਾ, ਇੱਧਰ ਨੂੰ ਆਇਆ ਫੋਨ ਤੇ ਲੱਗਦਾ ਤੂੰ ਕੋਲ। ਉੱਥੋਂ ਫੋਟੋ
ਯਾਰ।
ਪਰਮ ਸਤਿਕਾਰਯੋਗ ਸੁਹਾਗ ਜੋੜੀ, ਲੜਕੇ ਦੇ ਮਾਤਾ ਪਿਤਾ ਜੀ, ਲੜਕੀ ਦੇ ਮਾਤਾ ਪਿਤਾ ਜੀ ਅਰਦਾਸ ਸ਼ਾਮਲ ਹੋਣਗੇ। ਗ੍ਰੰਥੀ ਸਿੰਘ ਸਾਹਿਬਾਨ ਸਤਿਗੁਰੂ ਜੀ ਪਾਸੋਂ ਆਨੰਦ ਕਾਰਜਾਂ ਦੀ ਆਗਿਆ ਦੀ ਅਰਦਾਸ ਬੇਨਤੀ ਕਰਨਗੇ। ਸੁਹਾਗ ਜੋੜੀ, ਲੜਕੀ ਦੇ ਮਾਤਾ ਪਿਤਾ ਜੀ, ਲੜਕੇ ਦੇ ਮਾਤਾ ਪਿਤਾ ਜੀ ਅਰਦਾਸ ਸ਼ਾਮਲ ਹੋਣ ਅਤੇ ਬਾਕੀ ਸੰਗਤ ਇਸੇ ਤਰ੍ਹਾਂ ਵਿਰਾਜਮਾਨ ਬੈਠੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਇਐ, ਜਿ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਹਿੰਦ ਦੀ ਚਾਦਰ ਸਿਮਰੈ, ਘਰ ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਅੰਮ੍ਰਿਤ ਕੇ ਦਾਤੇ, ਪੰਥ ਦੇ ਵਾਲੀ, ਸਰਬੰਸ ਦਾਨੀ, ਸਭ ਥਾਈਂ ਹੋਣਾ ਜੀ ਸਹਾਇ, ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਧਰਮ ਹੇਤ ਸੀਸ ਦਿੱਤੇ, ਚਰਖੜੀਆਂ ਤੇ ਚੜ੍ਹੇ, ਬੰਦ ਬੰਦ ਕਟਵਾਏ, ਖੋਪੜੀਆਂ ਉਤਰਵਾਈਆਂ, ਪੁੱਠੀਆਂ ਖੱਲਾਂ ਲੁਹਾਈਆਂ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ। ਤਿੰਨਾਂ ਪਿਆਰਿਆਂ, ਸਚਿਆਰਿਆਂ, ਸਿੰਘਾਂ ਸਿੰਘਣੀਆਂ, ਭੁਝੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ, ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ, ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸੱਚੇ ਪਿਤਾ ਅਕਾਲ ਪੁਰਖ ਅੰਤਰਜਾਮੀ ਮਹਾਰਾਜ ਜੀਓ।
ਆਪ ਜੀ ਦੇ ਚਰਨਾਂ ਕਮਲਾਂ ਵਿਖੇ ਬੇਨਤੀ, ਅਰਦਾਸ, ਪ੍ਰਾਰਥਨਾ ਜੋਦੜੀ ਕੀਤੀ ਜਾਂਦੀ ਹੈ। ਆਪ ਜੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਤਨ ਮਨ ਸੀਤਲ ਹੋਏ। ਸਤਿਗੁਰੂ ਜੀ, ਆਪ ਜੀ ਨੇ ਦੋਹਾਂ ਪਰਿਵਾਰਾਂ ਦੇ ਉੱਤੇ ਖੁਸ਼ੀਆਂ ਦੇ ਦਿਹਾੜੇ ਲਿਆਂਦੇ ਹਨ। ਸਤਿਗੁਰੂ ਜੀਓ, ਆਪ ਜੀ ਦੇ ਘਰੋਂ ਦਰੋਂ ਵਰਸਾਏ ਹੋਏ ਕਾਕਾ ਬਲਵਿੰਦਰ ਸਿੰਘ ਸਪੁੱਤਰ ਸਰਦਾਰ ਹਾਕਮ ਸਿੰਘ ਪਿੰਡ ਸੋਹਲ ਖਾਲਸਾ ਤੋਂ, ਹਰਪ੍ਰੀਤ ਕੌਰ ਸਪੁੱਤਰੀ ਸਰਦਾਰ ਸਰਜੀਤ ਸਿੰਘ ਪਿੰਡ ਬਾਂਸੀਆਂ ਤੋਂ। ਸਤਿਗੁਰੂ ਜੀਓ, ਬਲਵਿੰਦਰ ਸਿੰਘ ਤੇ ਹਰਪ੍ਰੀਤ ਕੌਰ ਦੇ ਸਤਿਗੁਰੂ ਜੀ ਆਪ ਜੀ ਦੇ ਸਨਮੁਖ ਚਾਰ ਲਾਵਾਂ ਦੇ ਪਾਠ ਹੋਣੇ ਹਨ। ਸਤਿਗੁਰੂ ਜੀਓ, ਆਨੰਦ ਕਾਰਜ ਦੀ ਰਸਮ ਅਦਾ ਹੋਣੀ ਹੈ। ਦੋਵੇਂ ਪਰਿਵਾਰ ਹੀ ਸਤਿਗੁਰੂ ਜੀ ਆਪ ਜੀ ਦੇ ਚਰਨਾਂ ਕਮਲਾਂ ਵਿਖੇ ਬੇਨਤੀ ਅਰਦਾਸ ਕਰਦੇ ਹਨ ਕਿ ਆਪ ਆਗਿਆ ਬਖਸ਼ੋ, ਆਨੰਦ ਕਾਰਜ ਦੀ ਰਸਮ ਸੰਪੂਰਨ ਹੋਵੇ। ਸਤਿਗੁਰੂ ਜੀ, ਆਪ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਦੋਹਾਂ ਪਰਿਵਾਰਾਂ ਦਾ ਆਪਸ ਵਿੱਚ ਮੇਲ ਮਿਲਾਪ ਬਖਸ਼ਣਾ, ਚੜ੍ਹਦੀ ਕਲਾ ਖੁਸ਼ੀਆਂ ਬਖਸ਼ਣੀਆਂ। ਸਤਿਗੁਰੂ ਜੀਓ, ਆਪ ਆਗਿਆ ਬਖਸ਼ੋ ਆਨੰਦ ਕਾਰਜ ਕਰਨ ਦੀ। ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਜਾਵੇ, ਸੁਖ ਹੋਵੇ, ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਗਰੀਬ ਨਿਵਾਜ ਜੀਓ।